ਰਾਤ ਮੁੱਕ ਜੂ ਪਰ ਦੁੱਖ ਨਹੀਂ ਮੁੱਕਣੇ।
So hey guys, welcome back to channel Aman Cheema vlogs. ਤੁਹਾਡਾ ਸਵਾਗਤ ਹੈ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ, ਅੱਜ ਫਾਈਨਲੀ ਮੇਰੇ ਹੱਥ 'ਚ ਫੋਨ ਨਹੀਂਗਾ, ਮੇਰੇ ਹੱਥ 'ਚ ਥਾਲੀ ਹੈ ਦੋਸਤੋ। ਹੁਣ ਮੰਮਾ ਮੇਰਾ ਸਾਥ ਦੇਣ ਲੱਗ ਗਿਆ, ਕਹਿੰਦੇ ਚੱਲ ਅੱਜ ਮੈਂ ਫੋਨ ਫੜ ਦੇ, ਤੂੰ ਵਲੋਗ ਸਟਾਰਟ ਕਰ। ਦੋਸਤੋ, ਕਿਉਂਕਿ ਮੰਮਾ ਬਿਮਾਰ ਸੀਗੇ। ਤਾਂ ਦੋਸਤੋ, ਸਾਡਾ ਸ਼ੇਰ ਰੋਟੀ ਬਣਾ ਰਿਹਾ ਵਾ, ਮੰਮਾ ਬਿਮਾਰ ਨੇ।
ਕਿਉਂ ਮਾਰਿਆ? ਗਾਇਸ, ਮੈਂ ਇਹਦੇ ਚੁੰਡੀ ਵੱਢਤੀ ਤੇ ਹਟ ਜਾ।
ਕਿੱਥੇ?
ਆ ਦੇਖੋ, ਮੈਂ ਨੱਕ ਤੇ ਇਹਦੇ ਨੱਕ ਤੇ ਨੀਲ ਪੈ ਗਿਆ
ਆਹ ਦੇਖੋ ਦੋਸਤੋ, ਹੁਣ ਤਾਂ ਆ ਗਿਆ।
ਉਹ ਪਾਪਾ ਨੂੰ ਸ਼ਿਕਾਇਤ ਲਾਣੀ ਹੈ ਹਜੇ, ਮੈਂ ਦੱਸਣਾ ਭੁੱਲ ਗਈ, ਉਹਦੀ ਮੈਂ ਆਟਾ ਗੁੰਨਦਾ ਸੀਗਾ।
ਗਾਇਸ। ਗਾਇਸ, ਅੱਜ ਮੇਰਾ ਬੱਚਾ ਰੋਟੀਆਂ ਪਕਾ ਰਿਹਾ ਵਾ। ਕੁੜੀਆਂ ਦਾ ਸੁੱਖ ਤਾਂ ਬਹੁਤ ਹੈ।
ਕੁੜੀਆਂ ਨੂੰ ਸੱਚੀ ਤੇਰੀ ਭਾਈ ਨੂੰ ਸਾਲਿਆ।
ਕੀ ਆ?
ਮੱਖੀ, ਉਹ ਕੀੜੀ।
ਦੇਖੀ ਕਵੇੜਾ ਕਰਦੀ, ਦੇਖੋ ਗਾਇਸ ਗੁਰਮੇਲੋ ਬੀਬੀ ਚੀਚੀ ਕਾ ਤਾਂ ਉਹ ਪਰੇ ਜਾਂਦੀ ਹੈ।
ਸਾਂਬਾ। ਮੈਂ ਤਾਂ ਐ ਵਾਲਾ ਨਹੀਂ, ਮੈਂ ਮੈਂ ਤਾਂ ਐ ਵਾਲਾ ਪੇੜਾ ਨਹੀਂ ਹੁੰਦਾ ਗਾ, ਐ ਵਾਲਾ।
ਹੋਊਗਾ, ਕਰਿਆ ਕਰ, ਸੁੱਕਾ ਆਟਾ ਲਾ ਕੇ ਕਰਿਆ ਕਰ। ਇੱਥੇ ਥੱਲੇ ਨਾ ਆਟਾ ਇੰਨਾ ਖਲਾਰਾ ਕਰ। ਉਹ ਕਿਵੇਂ ਲੈ ਆਟਾ ਖਲਾਰਾ।
ਗਾਇਸ, ਦੇਖੋ, ਮੈਂ ਰੋਟੀਆਂ ਬਣਾਈਆਂ ਸੀਗੀਆਂ।
ਨਹੀਂ ਨਹੀਂ ਗਾਇਸ, ਸਾਡੀ ਰੀਤ ਨੇ ਬਣਾਈਆਂ ਰੋਟੀਆਂ।
ਇਹ ਤੰਦੂਰੀ, ਹੱਥ ਫੜ ਕੇ ਦੇਖੋ, ਐ ਤੰਦੂਰੀ ਰੋਟੀ ਹੁੰਦੀ ਹੈ, ਫੜ ਕੇ ਦੇਖੀ।
ਆਹੋ, ਚਲੋ ਗਾਇਸ, ਮੈਂ ਵੀ ਰੋਟੀ ਖਾ ਲਵਾਂ। ਇਹਨੂੰ ਤਾਂ ਮੈਂ ਕਿਹਾ ਮੈਂ ਬਣਾ ਦਿੰਨੀ ਆ, ਪਰ ਇਹਨੂੰ ਚਾਅ ਚੜਿਆ ਵਾ, ਕਹਿੰਦੀ ਮੈਂ ਹੀ ਪਕਾਉਂਗੀ। ਹੁਣ ਮੈਂ ਥੋੜਾ ਜਿਹਾ ਠੀਕ ਆ, ਬੁਖਾਰ ਮਤਲਬ ਲੱਥਿਆ, ਦਵਾਈ ਖਾਧੀ।
ਗਾਇਸ, ਵਧਾਈ ਦਵਾਈ ਖਾਧੀ ਮੈंने ਵੈਦ ਜੀ।
ਆਹ ਵਾਲਾ ਮੈਂ ਨਿੰਬੂ ਵਾਲਾ, ਇਹਦੇ ਵਿੱਚ ਆ ਨਹੀਂ ਖਾਣਾ ਪਿਆਜ਼।
ਤਾਂ ਚਲੋ ਦੋਸਤੋ, ਮੰਮਾ ਨੂੰ ਆਪਾਂ ਰੋਟੀ ਖਾ ਲੈਂਦੇ ਹਾਂ, ਮੈਂ ਵੀ ਨਹਾ ਕੇ ਆਉਣਾ, ਨਹਾ ਕੇ ਆ ਕੇ ਤੁਹਾਨੂੰ ਫਿਰ ਮਿਲਦੇ ਹਾਂ। ਦੋਸਤੋ, ਰੋਟੀ ਖਾ ਕੇ ਮੈਂ ਕੱਪੜੇ ਦਾ ਪਾ ਲਿਆ ਗਿਆ ਜਿਵੇਂ ਪਾਈ ਆਪਣੀ ਪਾਪੇ ਵਾਲੀ ਸ਼ਰਟ। ਮੈਂ ਦੱਸੋ ਫਿਰ ਕਿੱਦਾਂ ਲੱਗਦੀ ਆ? ਨੀਂਦ ਆਉਂਦੀ ਆ ਹੈ? ਤੇ ਫਿਰ ਉਹਨੂੰ ਇ- ਇੱਧਰ ਦੇਖੀ, ਇੱਧਰ ਇੱਧਰ ਮੂੰਹ ਕਰ, ਇੱਧਰ ਇੱਕ ਵਾਰੀ ਇੱਧਰ ਕਰ, ਇੱਧਰ ਇੱਧਰ ਘੁੰਮ, ਚੰਗੀ ਤਰ੍ਹਾਂ ਘੁੰਮ। ਉਹ ਵੀ ਫੜਾ, ਉਹ ਵੀ ਇੱਧਰ ਕਰ। ਹਾਂ, ਰੱਖ ਦੇ ਉਹਨੂੰ, ਰੱਖ, ਛੱਡ ਦੇ, ਹੱਥ ਨਹੀਂ ਲੱਗਣਾ ਚਾਹੀਦਾ ਤੇਰੇ, ਛੱਡ ਦੇ ਉਹਨੂੰ, ਸੋ ਜਾਂਦੇ। ਦੋਸਤੋ, ਮੰਮਾ ਹੁਣ ਸੌਣ ਲੱਗੇ ਦੁਪਹਿਰ ਦੇ, ਸ਼ਾਮ ਦੇ ਟਾਈਮ। ਟਾਈਮ ਤੁਹਾਨੂੰ ਦਿਖਾ ਦਿੰਦਾ, ਛੇ ਵਜੇ ਨਾਲ। ਤੇ ਹੁਣ ਇਹਨਾਂ ਦੋਨਾਂ ਨੂੰ ਨੀਂਦਰ ਆਈਆਂ ਮਾਵਾਂ ਧੀਆਂ ਨੂੰ। ਤੇ ਕਿਸ ਮੈਂ ਪਾ ਰਿਹਾ ਸੀਗਾ ਬੂਟਿਆਂ ਨੂੰ ਪਾਣੀ, ਤੇ ਬੂਟਿਆਂ ਨੂੰ ਪਾਣੀ ਪਾਉਂਦੇ ਪਏ ਆਪਾਂ। ਗਾਇਸ, ਇੱਧਰ ਦੇਖੋ ਬੂਟੇ ਸਾਡੇ, ਇਹ ਬੂਟੇ ਕਰਕੇ ਬੜੀਆਂ ਗਾਲਾਂ ਪੈਂਦੀਆਂ ਮੈਂ ਚੋਂ। ਤਾਂ ਚਲੋ ਕੋਈ ਗੱਲ ਨਹੀਂ, ਆ ਬੂਟਿਆਂ ਨੂੰ ਪਾਣੀ ਪਾਉਂਦੇ ਆ, ਥੋੜੇ ਜਿਹੇ ਰਹਿ ਗਏ। ਤਾਂ ਬੂਟਿਆਂ ਨੂੰ ਪਾਣੀ ਪਾ ਕੇ ਤਾਂ ਅੱਜ ਆਪਾਂ ਖੇਡਾਂਗੇ ਗੇਮ, ਤਾਂ ਪੱਕਾ ਮੈਂ ਸ਼ੋਰ ਆ। ਤਾਂ ਤੁਹਾਨੂੰ ਮਿਲਦੇ ਆ ਆਪਾਂ ਰੁਕ ਕੇ ਗਾਇਸ, ਠੀਕ ਹੈ ਜੀ? ਇਹਨਾਂ ਨੂੰ ਸੌਣ ਦਿੰਦੇ ਥੋੜੀ ਦੇਰ। ਦੋਸਤੋ, ਹੁਣ ਛੇ ਤੇਰਾਂ ਹੋ ਗਏ ਆ ਤੇ ਗਾਇਸ ਮੰਮਾ ਉੱਠ ਗਏ ਨੇ। ਤਾਂ ਦੋਸਤੋ, ਅੱਜ ਮੈਂ ਸਾਰੇ ਘਰ ਦੇ ਕੰਮ ਕਰਦਾ, ਜਿੰਨਾ ਕਰਕੇ ਮੇਰੇ ਗਾਲਾਂ ਪੈਂਦੀਆਂ ਸੀ। ਬੂਟਿਆਂ ਨੂੰ ਪਾਣੀ ਪਾਤਾ, ਦੁੱਧ ਵੀ ਲੈਂਦਾ ਮੈਂ, ਹੋਰ ਕੀ ਕਰਨਾ?
ਵੀਹ ਰੁਪਏ ਹੈਗੇ?
ਹੂੰ।
ਜ਼ਹਿਰ ਦੀ ਗੋਲੀ ਲਿਆ ਕੇ ਮੈਨੂੰ ਦੇ ਦੇ।
ਤੀਹ ਦੀ ਆਉਂਦੀ ਆ।
ਤੀਹ ਦੀ ਆਂਦੀ? ਕੋਈ ਨਾ, ਦਸ ਰੁਪਏ ਮੈਂ ਇੱਥੇ ਲੈ ਜਾ।
ਉਹ ਤਾਂ ਮੈਂ ਖਰਚ ਤੇ
ਗੋਲੀ ਲਿਆ ਦੇ ਮੈਨੂੰ।
ਅੱਗੇ ਤੀ ਖਾਵਾਂਗੇ। ਮਰਾਵਾਂ ਤੈਨੂੰ, ਐਡਾ ਤੂੰ ਹੋ ਗਿਆ ਮਰਨ ਵਾਲਾ। ਏਦਾਂ ਦੀ ਬੇ ਨੌਨਸੈਂਸ ਦੀਆਂ ਗੱਲਾਂ ਨਹੀਂ ਕਰਨੀਆਂ। ਚਾਹ ਬਣਾਓ ਐਂਡ ਫਿਰ ਚੈਲੰਜ ਕਰਾਂਗੇ ਹਮ ਲੋਗ। ਤਾਂ ਮੰਮਾ ਠਾ ਦਾਂ ਇਹਨੂੰ?
ਮੈਂ ਆਪ ਹੀ ਖਾ ਲੂੰ।
ਮੈਂ ਠਾ ਦਿੰਦਾ, ਪਿਆਰ ਨਾਲ ਠਾਊਂਗਾ ਗੁੱਗੂ ਪਿੰਨਾ ਤੇ ਰੀਤੜੂ ਤੋਂ ਬਿਨਾਂ ਕੁਛ ਨਹੀਂ ਕਹੂੰਗਾ।
ਗਾਇਸ, ਤੁਸੀਂ ਐਂ ਦੱਸੋ, ਮੈਂ ਗੋਰਾ ਆ ਰਿਹਾ ਕਿ ਕਾਲਾ?
ਇੱਥੇ ਖੜਾ ਤਾਂ ਕਾਲਾ ਹੁੰਦਾ ਸੀ, ਇੱਥੇ ਖੜਾ ਤਾਂ ਚਿੱਟੂ ਆਨਾ।
ਉੱਚੋ ਤੂੰ ਨੇਰੇ ਖੜਾ ਸੀ।
ਗਾਇਸ ਦੇਖੋ ਚਾਹ ਵਾਲਾ ਪਾਣੀ ਕਿੱਦਾਂ ਵਾ। ਉਹ ਬਲਰ ਕੈਮਰੇ ਨੇ ਨਾ ਨਾਈ ਕੀਤੀ ਤੇ ਮੰਮਾ ਗੁੱਸੇ ਹੋ ਗਏ। ਇੱਕ ਉਹਨੂੰ ਭੋਰਾ ਤਾਂ ਪਾਣੀ ਸੀ।
ਮੇਰੀਆਂ ਅੱਖਾਂ ਨੂੰ ਪਤਾ ਨਹੀਂ ਕੀ ਹੋਇਆ ਵਾ।
ਪੋਡਕਾਸਟ ਦੇਖਿਆ ਵਾ, ਪੋਡਕਾਸਟ ਦੇਖਿਆ ਵਾ।
ਹੂੰ ਪੋਡਕਾਸਟ ਕਿਹੜਾ ਛੋਟਾ ਸੀ। ਅਨਮੋਲ ਵੀਰੇ, ਤੈਨੂੰ ਸਪੈਸ਼ਲ ਟੈਗ ਕਰਾਂਗੇ, ਪੋਡਕਾਸਟ ਥੋੜਾ ਜਿਹਾ ਛੋਟਾ ਬਣਾਇਆ।
ਲੈ ਤੁਸੀਂ ਕਮੈਂਟ ਪੜ੍ਹਿਆ ਨੀ? ਕੀ ਪੜ੍ਹਿਆ?
ਮੈਂ ਤਾਂ ਆਪ ਐਡਾ ਵੱਡਾ ਕਮੈਂਟ ਕੀਤਾ।
ਇੱਕ ਬੰਦੇ ਨੇ ਕਮੈਂਟ ਕੀਤਾ, ਤੁਸੀਂ ਅੱਜ ਪੋਡਕਾਸਟ ਦੇਖਿਆ, ਮੈਂ ਕਮੈਂਟ ਪੜਿਆ ਉਹ 'ਚ ਪਤਾ ਅਨਮੋਲ ਵੀਰੇ ਪੋਡਕਾਸਟ ਛੋਟਾ ਹੀ ਸਾਢੇ ਚਾਰ ਘੰਟੇ ਦਾ ਕਰਿਆ ਕਰੋ।
ਨਹੀਂ ਵੀਰੇ, ਮੇਰੀਆਂ ਅੱਖਾਂ ਦੁਖਦੀਆਂ, ਫਿਰ ਮੈਨੂੰ ਤਿੰਨ ਟਾਈਮ ਦੀ ਰੋਟੀ ਪਕਾ ਕੇ ਫਿਰ ਦੇਖਣਾ ਪਿਆ ਕਰੂ।
ਉਹ ਸੱਚੀ ਗੱਲ ਆ, ਕਿਸੇ ਨੇ ਕਮੈਂਟ ਕੀਤਾ ਸੀਗਾ।
ਜਿਹੜਾ ਜੀ ਖਾਨ ਦਾ ਉਹ ਕਰਿਆ ਵਾ, ਪੋਡਕਾਸਟ ਕਰਿਆ ਵਾ, ਉਹਦੇ ਤੇ ਮੈਂ ਕਮੈਂਟ ਪਤਾ ਕੀ ਕੀਤਾ ਵਾ? ਹਾਂ, ਮੈਂ ਕਿਹਾ ਜਿਹੜੀਆਂ ਗੱਲਾਂ ਉਹ ਉਹਨੂੰ ਸਵਾਲ ਪੁੱਛਦਾ ਸੀ ਨਾ ਬਾਰ-ਬਾਰ, ਜਿਵੇਂ ਉਹ ਨਾਲੀ ਵਾਲਾ ਸੀਨ ਦੱਸਦਾ ਸੀ ਨਾ, ਉਹ ਸੱਚੀ ਮੈਂ ਵੀ ਨਾਲੀ ਚੋਂ ਪੈਸੇ ਕੱਢ ਕੇ ਉਹ ਕਰਿਆ ਵਾ।
ਮੈਂ ਵੀ ਕੱਢੇ ਆ, ਮੈਂ ਵੀ ਕੱਢੇ ਆ।
ਨਾਲੀ ਚੋਂ ਪੈਸੇ ਵੀ ਮੈਂ ਕੱਢੇ ਆ, ਤੇ ਜਿਹੜਾ ਉਹਦਾ ਰੇਸ਼, ਉਹ ਰੋਟੀਆਂ ਬੂਰਾ ਵੇਚ ਕੇ ਹਨਾ, ਡਬਲ ਰੋਟੀਆਂ ਲਿਆਂਦੀਆਂ ਵਾ।
ਹਾਂ,
ਅਸੀਂ ਵੀ ਜੁੱਤੀਆਂ ਵੇਚ ਕੇ ਬਹੁਤ ਕੁਲਫੀਆਂ ਖਾਧੀਆਂ ਵਾ।
ਮੈਂ ਮੈਂ ਕਿਤਾਬਾਂ ਵੇਚੀਆਂ ਨੇ, ਕਿਤਾਬਾਂ
ਤੇ ਕਿਤਾਬਾਂ ਨਹੀਂ ਵੇਚਣੀਆਂ ਚਾਹੀਦੀਆਂ, ਅਸੀਂ ਕਿਤਾਬਾਂ ਨਹੀਂ ਵੇਚੀਆਂ ਜੀ,
ਅਸੀਂ ਮੈਂ ਵੇਚੀਆਂ।
ਠੀਕ ਹੈ। ਤੇ ਦੂਸਰੀ ਗੱਲ, ਮੈਂ ਵੀ ਜੇ ਮੇਰੇ ਨਾਲ ਪੋਡਕਾਸਟ ਹੋਵੇ ਨਾ, ਮੈਂ ਵੀ ਆਪਦੇ ਦਿਲ ਦੀਆਂ ਇਹੋ ਜਿਹੀਆਂ ਬਹੁਤ ਗੱਲਾਂ ਦੱਸਣ ਨੂੰ ਤਿਆਰ ਆ। ਮੈਂ ਉਹਨਾਂ ਨੂੰ ਮੈਸੇਜ ਵੀ ਕੀਤਾ ਵੀ ਜੇ ਹਨਾ ਆਪਾਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਮੰਨ ਲਓ ਜਾਂ ਕੋਈ ਆਪਣੇ ਭੈਣ ਭਰਾ ਨੂੰ ਉਹ ਕਰੀਏ, ਦੱਸੀਏ ਹਨਾ ਆਪਦੀਆਂ ਗੱਲਾਂ, ਕੋਈ ਵੀ ਆਪਦੇ ਦਿਲ ਦੀਆਂ ਗੱਲਾਂ ਦੱਸੀਏ, ਮੰਨ ਪਹਿਲੀ ਤਾਂ ਗੱਲ ਅਗਲਾ ਸੁਣਨ ਨੂੰ ਰਾਜੀ ਨਹੀਂ ਗਾ, ਟਾਈਮ ਨਹੀਂ ਅਗਲੇ ਕੋਲ। ਦੂਜੀ ਗੱਲ ਅਗਲਾ ਮੰਨਣ ਨੂੰ ਤਿਆਰ ਨਹੀਂ ਹੈ।
ਹੂੰ
ਤੀਜੀ ਗੱਲ ਜੇ ਦੱਸ ਦੋ ਮਜ਼ਾਕ ਬਣਾਉਂਦੇ।
ਮਜ਼ਾਕ ਬਣਾਉ ਸਹੀ ਗੱਲ। ਹੁਣ ਨਾਲ ਹੀ ਹੱਥ ਮਾਰਨ ਵਾਲੇ ਮਜ਼ਾਕ ਹੀ ਆ। ਹੁਣ ਤਾਂ ਜੀ ਉਹ ਤਾਂ
ਮਜ਼ਾਕ ਉਹ ਨਹੀਂ, ਵਿਚਾਰੇ ਨੇ ਦੇਖ ਉਹਨੇ ਦੱਸਿਆ, ਕਹਿੰਦਾ ਮੈਂ ਮੇਰੀ ਮੰਮੀ ਬੰਗਾ ਚੂੜੀਆਂ ਵੇਚਦੀ ਸੀ ਹਨਾ, ਉਹਨੇ ਸਾਰੀਆਂ ਗੱਲਾਂ ਦੱਸੀਆਂ ਆਪਦੀਆਂ ਬਚਪਨ ਦੀਆਂ। ਤੇ ਲੋਕ ਜੇ ਆਪਣੇ ਵਰਗੇ ਆਪਣੇ ਬਾਰੇ ਦੱਸਣ ਨਾ, ਮਜ਼ਾਕ ਬਣਾਉਂਦੇ ਆ।
ਇੱਕ ਇੱਕ ਸਭ ਤੋਂ ਵੱਡੀ ਗੱਲ ਹੈ, ਜੇ ਆਪਣੇ ਵਰਗੇ ਏਦਾਂ ਦੀ ਕੋਈ ਗੱਲ ਕਰਦੇ ਨਾ, ਛੋਟਾ ਸਮਝਦੇ ਆਪਣੇ ਆਪ ਨੂੰ ਵੀ ਅਸੀਂ ਛੋਟੇ ਹੋ ਗਏ ਇੰਨੀ ਗੱਲ ਕਰਤੀ ਨਾ, ਵੀ ਰੇਹੜੀ ਲਾ ਲਈ, ਵੀ ਰੇਹੜੀ ਲਾ ਲਈ, ਵੀ ਰੇਹੜੀ ਲਾ ਕੇ ਬੰਦਾ ਕਹਿੰਦਾ ਯਾਰ ਮੈਂ ਛੋਟਾ ਕੰਮ ਕਰਦਾ, ਇਹ ਵੱਡਾ ਕਰਦਾ, ਮੈਂ ਛੋਟਾ ਵਾਂ।
ਮੈਂ ਵੀ ਇਹਨਾਂ ਨੂੰ ਕਮੈਂਟ ਕਰਿਆ ਵੀਰੇ ਜੇ ਹੂੰ
ਇਹ ਨਹੀਂ ਦੇਖਦਾ ਪਿਆ ਵੀ ਉਹ ਦੁਕਾਨ ਵਾਲੇ ਕੋਲ ਕੋਈ ਜਾਂਦਾ ਨਹੀਂ, ਮੇਰੇ ਕੋਲ ਇੰਨੀ ਭੀੜ ਰਹਿੰਦੀ ਆ, ਪਰ ਕੰਮ ਛੋਟਾ ਵਾ ਇਹ ਕਹਿੰਦਾ ਅਗਲਾ।
ਕੰਮ ਕੋਈ ਵੱਡਾ ਛੋਟਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਆ ਵੀ ਥੋੜੀ ਕਿਹਾ ਨਾ ਗੁਰਦਾਸ ਮਾਨ ਨੇ। ਤੇ ਦੂਸਰੀ ਗੱਲ ਇੱਕ ਮੈਂ ਹੋਰ ਕੀ ਕਹਿਣਾ ਸੀ, ਹਾਂ ਉਹ ਇੱਕ ਧੰਨ ਦਾ ਬੰਦਾ ਉਹ ਜਿਹੜੀ ਜਿਹੜਾ ਮੈਨੂੰ ਮੈਂ ਉੱਤੇ ਕਮੈਂਟ ਕਰਿਆ ਵੀ ਜੀ ਖਾਨ ਬੰਦਾ ਧੰਨ ਦਾ ਜਿਹਨੇ ਅੱਸੀ ਨੱਬੇ ਲੱਖ ਰੁਪਇਆ ਕਰਜ਼ਾ ਲਾਇਆ।
ਕਹਿੰਦਾ ਅੱਸੀ ਨੱਬੇ ਲੱਖ ਰੁਪਏ ਕਰਜ਼ਾ ਸੀ ਸਾਡੇ ਤੇ।
ਮੰਮੀ ਨੂੰ ਹੌਸਲਾ ਹੋ ਗਿਆ।
ਹਾਂ, ਕਹਿੰਦਾ ਕਹਿੰਦਾ ਛੇ, ਮੈਨੂੰ ਸੱਚੀ ਹੌਸਲਾ ਹੋ ਗਿਆ, ਮੈਨੂੰ ਪ੍ਰਾਊਡ ਫੀਲ ਹੋ ਰਿਹਾ ਸੱਚੀ। ਕੋਈ ਕਾਰਨ ਹੁੰਦਾ ਬੰਦੇ ਤੇ ਕਰਜ਼ਾ ਚੜ ਜਾਂਦਾ ਵਾ, ਠੀਕ ਹੈ। ਮਤਲਬ ਹੁਣ ਤੋਂ ਦੋ ਤਿੰਨ ਸਾਲ ਪਿੱਛੇ ਚਲੇ ਜਾਓ ਤੇ ਮੇਰੇ ਤੇ ਵੀ ਚੜ ਗਿਆ ਬਿਨਾਂ ਵਜ੍ਹਾ ਤੋਂ ਹੀ, ਮਤਲਬ ਅੱਠ ਨੌ ਲੱਖ ਰੁਪਏ ਕਰਜ਼ਾ ਚੜ ਗਿਆ। ਅਸੀਂ ਆਪਦੇ ਬਲੌਗ 'ਚ ਇਹੋ ਜਿਹੀਆਂ ਗੱਲਾਂ ਤਾਂ ਨਹੀਂ ਦੱਸਦੇ ਗੇ ਨਾ, ਲੋਕ ਐਵੇਂ ਮਜ਼ਾਕ ਬਣਾ ਲੈਂਦੇ ਆ।
ਗਾਇਸ, ਮੈਂ ਮੰਮੀ ਦੇ ਨਾਲ ਪੋਡਕਾਸਟ ਕਰੂੰਗਾ ਮੈਂ, ਟੈਨਸ਼ਨ ਨਾ ਲਓ ਤੁਸੀਂ।
ਅੱਠ ਨੌ ਲੱਖ ਰੁਪਈਆ ਕਰਜ਼ਾ ਚੜ ਗਿਆ। ਮੈਂ ਚਲੋ ਉਹਨੂੰ ਉਤਾਰਨ ਦੀ ਬਜਾਏ ਇਧਰੋਂ ਕਰ ਉਧਰੋਂ ਕਰ, ਪੈਸੇ ਇਕੱਠੇ ਕਰ ਲਏ ਹਨਾ, ਉਹ ਸੌਰੀ ਵਿਆਜ ਤੇ ਪੈਸੇ ਚੜਾ ਲਏ ਸਿਰ ਹਨਾ, ਹੋਰ ਫਿਰ ਉਹਨਾਂ ਨੂੰ ਲਾਉਣ ਲੱਗੇ, ਵਿਆਜ ਚੜ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਬੇਮਤਲਬ ਦਾ ਖਰਚਾ।
ਮਤਲਬ ਚਲੋ ਹੁਣ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਵਿਆਜ ਦਾ ਪੈਸਾ ਕੋਈ ਨਹੀਂ ਮੇਰੇ ਸਿਰ ਹੈਗਾ। ਫਿਰ ਵੀ ਹਜੇ ਵੀ ਮੇਰੇ ਸਿਰ ਦੋ ਢਾਈ ਲੱਖ ਰੁਪਇਆ ਕਰਜ਼ਾ ਹੈਗਾ, ਜਿਹਦਾ ਮੈਨੂੰ ਹਰ ਵੇਲੇ ਦਿਮਾਗ ਤੇ ਚੜਿਆ ਰਹਿੰਦਾ ਵੀ ਹਾਏ ਰੱਬਾ ਇਹ ਕਦੋਂ ਉਤਰੂਗਾ।
ਤੇ ਤੁਸੀਂ ਇਹ ਦੇਖੋ, ਅੱਸੀ ਨੱਬੇ ਲੱਖ, ਅੱਸੀ ਨੱਬੇ ਲੱਖ, ਮੂੰਹ ਨਾ ਕਹਿਣਾ।
ਮੈਨੂੰ ਉਹਦਾ ਉਹਦਾ ਕਰਜ਼ਾ ਸੁਣ ਕੇ ਨਾ ਥੋੜਾ ਹੀ ਲੱਗਦਾ ਵੀ ਇਹ ਤਾਂ ਕੋਈ ਨਾ ਲਾ ਲਾਂਗੇ ਯਾਰ, ਮਰ ਥੋੜੀ ਚੱਲੇ ਲਾ ਲਾਂਗੇ, ਦੋ ਢਾਈ ਲੱਖ ਕਿੱਡੀ ਕੁ ਗੱਲ ਹੈ ਹਨਾ। ਮਤਲਬ ਮੈਨੂੰ ਹੌਸਲਾ ਹੋ ਗਿਆ ਉਹਦੀ ਗੱਲ ਸੁਣ ਕੇ ਵੀ ਧੰਨ ਦਾ ਬੰਦਾ ਵਾ। ਇੱਕ ਭੈਣ ਕਹਿੰਦਾ ਮੇਰੀ ਬਾਹਰ ਚਲੀ ਗਈ, ਦੂਜੀ ਭੈਣ ਦਾ ਵਿਆਹ ਕਰਤਾ, ਵਿਆਹ ਵੀ ਉਹ ਕਹਿੰਦੀ ਵਧੀਆ ਕਰੋ ਜੇ ਮੇਰਾ ਮੇਰਾ ਵਿਆਹ ਕਰਨਾ ਹਨਾ।
ਹੂੰ
ਕਰਜ਼ਾ ਇੰਨਾ ਹੋ ਗਿਆ, ਕਹਿੰਦਾ ਫਿਰ ਮੈਂ ਛੇ ਮਹੀਨਿਆਂ ਚ ਲਾਤਾ, ਛੇ ਮਹੀਨਿਆਂ ਚ। ਚਲੋ ਪ੍ਰਮਾਤਮਾ ਆਪਾਂ ਤਾਂ ਕਹਿੰਦੇ ਆ ਹੋਰ ਬਲ ਬਖਸ਼ੇ, ਹੋਰ ਤਰੱਕੀ ਦੇਵੇ ਉਹਨਾਂ ਨੂੰ। ਕਈ ਸਾਡੀ ਵੀ ਸਾਰੇ ਜਣੇ ਸਪੋਰਟ ਕਰੋ, ਅਸੀਂ ਵੀ ਲਾ ਲਈਏ।
ਕੋਈ ਨਹੀਂ ਗਾਇਸ, ਆਪਾਂ ਛੇਤੀ ਲਾ ਲੈਣਾ। ਤੇ ਚਲੋ ਦੋਸਤੋ, ਹੁਣ ਮੈਂ ਚੱਲਾ ਸੀਗਾ। ਅਸੀਂ ਦੇਖਦੇ ਤੇ ਮੈਂ ਕੱਪੜੇ ਕਿੱਦਾਂ ਬਦਲ ਲਏ। ਹੁਣ ਸੋਚਦੇ ਤਾਂ ਹੋਣਗੇ ਨਾ, ਇੱਧਰ ਦੇਖਿਓ ਵੀ ਖੜਾ ਵੀ ਸੇਮ ਪੋਜੀਸ਼ਨ ਤੇ, ਵੀ ਕੱਪੜੇ ਕਿੱਦਾਂ ਬਦਲੇ ਗਏ।
ਮੈਂ ਅਨਮੋਲ ਨੂੰ ਸਪੈਸ਼ਲ ਇਹ ਕਮੈਂਟ ਨਾ ਉਹ ਕਰਕੇ ਸਕਰੀਨਸ਼ਾਟ ਲੈ ਕੇ ਭੇਜਿਆ ਵਾ ਕਿ ਮੇਰੇ ਨਾਲ ਵੀ ਪੋਡਕਾਸਟ ਕਰੋ, ਮੈਂ ਵੀ ਆਏ ਸਾਹਮਣੇ ਬੈਠ ਕੇ ਤੁਸੀਂ ਮੈਨੂੰ ਸਵਾਲ ਪੁੱਛੋ, ਮੈਂ ਜਵਾਬ ਦਵਾਂ, ਲੋਕ ਸੁਣਨ।
ਅੱਛਾ,
ਮੈਨੂੰ ਉਹ ਗੱਲ ਉਹ ਚੀਜ਼ ਬਹੁਤ ਵਧੀਆ ਲੱਗਦੀ ਹੈ ਕਿ ਯਾਰ ਕੋਈ ਨਹੀਂ ਸੁਣਦਾ, ਕਿਸੇ ਦੇ ਚੈਨਲ ਤੇ ਜਾ ਕੇ ਬੋਲੋ, ਮਤਲਬ ਫਿਰ ਕੋਈ ਤਾਂ ਐਪਰੀਸ਼ੀਏਟ ਕਰਦਾ ਹੀ ਆ।
ਤਾਂ ਤੁਹਾਡੇ ਵਰਗੇ ਪਤਾ, ਤੁਹਾਡੇ ਵਰਗੇ ਨੂੰ ਪਤਾ ਕਿਉਂ ਨਹੀਂ ਬੁਲਾਉਂਦੇ? ਜਦ ਮੈਨੂੰ ਪਤਾ ਹੋਵੇ ਨਾ ਮੇਰੀ ਮੰਮੀ ਨੇ ਪੋਡਕਾਸਟ ਕਰਨਾ, ਮੈਂ ਕਹਿੰਦੀ ਨਾ ਕਰਾਂ, ਪੁੱਛੋ ਕਿਉਂ।
ਹਾਂ,
ਤੁਹਾਡੇ ਵਰਗੇ ਰੋ ਪੈਂਦੇ ਆ ਤੁਸੀਂ।
ਰੋਣਾ ਤਾਂ ਆਉਂਦਾ ਹੀ ਆ ਮਤਲਬ ਵਾਲੀ।
ਮੈਂਟਲੀ ਸਟਰੋਂਗ ਨਹੀਂ ਗਏ।
ਹੁਣ ਰੋਣ ਨੂੰ ਤਾਂ ਜੀ ਖਾਨ ਵਿਚਾਰਾ ਅੱਜ ਕਹਿੰਦਾ ਮੈਂ ਐਸ਼ ਦੀ ਜ਼ਿੰਦਗੀ ਜੀ ਰਿਹਾ, ਪਰ ਜਿੰਨੇ ਮੈਂ ਉਹਦੇ ਦੁੱਖ ਸੁਣਿਆ ਵਿਚਾਰੇ ਨੂੰ ਇਸ਼ਕ ਦਾ ਦੁੱਖ ਜਿਹੜਾ ਉਹ ਵੀ ਐਡਾ ਗਹਿਰਾ ਲੱਗਿਆ ਨਾ, ਚੌਦਾਂ ਸਾਲ ਦਾ ਬਨਵਾਸ ਕੱਟਿਆ ਉਹਨੇ ਵੀ।
ਆਏ ਹਾਏ ਹਾਏ, ਚੌਦਾਂ ਸਾਲ ਦਾ
ਵੇ ਫਿਰ ਰੋਣਾ ਤਾਂ ਬੰਦੇ ਨੂੰ ਆਟੋਮੈਟਿਕ ਹੀ ਆਉਂਦਾ ਵਾ।
ਆਟੋਮੈਟਿਕਲੀ ਆਉਂਦਾ ਬਾਬੇ, ਆਉਂਦਾ।
ਹਾਂ, ਇੰਨੇ ਦੁੱਖ ਝੱਲੇ ਆ, ਇਹੋ ਜਿਹੀਆਂ ਗੱਲਾਂ ਜਿਹੜੀਆਂ ਕਦੇ ਮਤਲਬ ਭੁੱਲ ਹੀ ਨਹੀਂ ਸਕਦੇ। ਇੰਨੇ ਇੰਨੇ ਕਿੱਸੇ ਹੋਏ ਆ ਨਾ ਸਾਡੇ ਨਾਲ ਤਾਂ ਜਿਹੜੇ ਸੁਣ ਬੰਦਾ ਸੁਣਦਿਆਂ ਰਾਤ ਪੈ ਜੂ, ਗੱਲਾਂ ਮੁੱਕ ਜਾਣੀਆਂ, ਰਾਤ ਮੁੱਕ ਜੂ ਪਰ ਦੁੱਖ ਨਹੀਂ ਮੁੱਕਣੇ।
ਆਏ ਆਏ ਆਏ, ਹੁਣ ਮੈਂ ਦੁੱਖਾਂ ਦਾ ਖਾਤਮਾ ਆਪਦੇ ਆਏ ਕਰ।
ਟੀ ਟਾਈਮ ਹੋ ਗਿਆ ਦੋਸਤੋ। ਤਾਂ ਮਮਾ
ਟੀ ਤੇਰੀ ਅੜਕਾ ਤੋਂ ਜਾਂਦੀ ਹੈ ਫਿਰ।
ਗਾਇਸ, ਮਮਾ ਦਾ ਟੀ ਟਾਈਮ ਹੋ ਗਿਆ। ਹਾਂ, ਮੈਂ ਟੀ ਪੀ ਰਿਹਾ ਨਾ ਟੀ। ਗਾਇਸ, ਰੀਤਾ ਸਾਡਾ ਸੁੱਤਾ ਪਿਆ ਵਾ।
ਕਹਿੰਦਾ ਅੱਜ ਆਪਾਂ ਬਲੈਕ ਟੀ ਪੀ ਕੇ ਦੇਖੀਏ। ਹਾਂ, ਦੇਖਣੀ ਕੀ ਆ, ਪੀ ਹੀ ਲੈਨੇ।
ਹਾਂ ਗਾਇਸ, ਆ ਦੇਖੋ, ਰੀਤਾ ਦਾ ਟਾਈਮ ਨਹੀਂ ਹੋਇਆ। ਤੇਰਾ ਹੋਇਆ ਨਹੀਂ ਅਜੇ?
ਹੂੰ, ਨਾ ਤੰਗ ਕਰਿਆ ਕਰ ਨੰਨੇ।
ਕੁੱਤ ਕੁੱਤੀ ਬਈਏ ਉੱਠ।
ਨੱਕ ਤੋਂ ਨੀਲ ਉਤਰ ਗਿਆ।
ਦਿਖਾਈਏ, ਦਿਖਾਈਏ ਇੱਧਰ।
ਦਿਖਾਈ।
ਉਧਰਲੀ ਸਾਈਡ ਸਾਲਿਆ, ਦੋਨੋਂ ਸਾਈਡ ਆ।
ਇੱਧਰ ਜ਼ਿਆਦਾ ਹੀ ਹੈ। ਹੂੰ, ਓਏ
ਗਾਲੇ ਤੇ ਵੀ ਪਾ ਦੇਣਾ। ਸੋ ਸੁਲਤਾਨ ਭਾਜੀ ਦੀ ਐਂਟਰੀ ਹੋ ਗਈ ਆ।
ਹੋਰ ਹੋਰ
ਉਹ ਧਮਕ ਪਈ, ਧਮਕ ਪਈ ਨਾ, ਧਮਕ ਪਈ ਨਾ, ਜਦੋਂ ਨੇ ਪੈਰ ਰੱਖਿਆ, ਧਮਕ ਪਈ ਮਮਾ ਤੇਰੇ ਪੈਰ- ਆ ਜਾ ਫੇਰ।
ਭਰਾਵਾ, ਤੂੰ ਸੱਟ ਨਾ ਛੱਡਦੀ ਸਾਡੇ।
ਨਹੀਂ ਡਿੱਗਦੀ।
ਹੁਣ ਤੂੰ ਕੱਪੜੇ ਬਦਲਨੇ ਕਿ ਨਹੀਂ, ਇਹ ਦੱਸ ਦੇ।
ਜਿੱਦਣ ਇਹ ਆਉਂਦਾ ਅੱਜ ਜਿੱਦਣ ਆਏ ਤੇ।
ਉਧਰ ਇਹੀ ਕੱਪੜੇ ਪਾਏ ਹੁੰਦੇ ਆ।
ਤੁਸੀਂ ਵਲੋਗ ਹੀ ਉਦੋਂ ਜਾਣ ਕੇ ਸਟਾਰਟ ਕਰ ਜਦੋਂ ਕੱਪੜੇ ਬਦਲਦੇ ਤੁਸੀਂ ਕਰਦੇ ਨਹੀਂ ਸਟਾਰਟ।
ਨਹੀਂ ਵੀਰੇ, ਤੂੰ ਉਹੀ ਪਾਏ ਆ ਇਹ।
ਹਾਂ, ਕੱਲ ਪੈਂਟ ਸ਼ਰਟ ਪਾਈ ਹੋਈ ਸੀ, ਮੈਂ ਦੇਖੀ ਸੀ।
ਹਾਂ,
ਕੱਲ ਮੈਂ ਪਰਸੋਂ ਆਹੀ ਕੱਪੜੇ ਪਾਏ ਸੀ
ਕੱਲ ਨਹੀਂ, ਪਰਸੋਂ ਕੱਲ ਆਇਆ।
ਪਰਸੋਂ ਵੀ ਆਹੀ ਪਾਈ ਸੀ।
ਜਦ ਇਹ ਪਾਠ ਕਰਦੇ ਸਰ ਨੇ।
ਉਹ ਜਦੋਂ ਜਿਮ ਜਦੋਂ ਜਿਮ ਆਇਆ ਸਵੇਰੇ ਮੈਂ ਕੱਪੜੇ ਬਦਲੇ ਹੋਏ ਸੀਗੇ।
ਐਵੇਂ ਆ, ਇਹ ਜਦੋਂ ਸਵੇਰੇ ਆਇਆ, ਕੰਮ ਤੇ ਗਿਆ, ਉਦੋਂ ਕੱਪੜੇ ਬਦਲ ਕੇ ਆਇਆ।
ਕੱਲ ਬਦਲੇ ਹੋਏ ਸੀ, ਪਰਸੋਂ। ਕੱਲ ਵੀ ਬਦਲੇ ਹੋਏ ਸੀ।
ਪੈਂਟ ਜਿੱਦਣ ਇਹਨੂੰ ਕਹਿ ਤੂੰ ਕਹਿੰਦਾ ਸੀ ਭੀੜੀ ਪੈਂਟ ਆ,
ਹਾਂ ਹਾਂ।
ਹਾਂ, ਕੱਪੜੇ ਬਦਲੇ ਹੋਏ ਸੀ ਮੈਂ।
ਤੇ ਫੇਰ ਪੈਂਟ ਸ਼ਰਟ ਨੇ ਪਾਈ ਸੀ।
ਜਿਮ ਚੱਲਾਂ?
ਨਹੀਂ, ਜਿਮ ਕਿੱਥੇ, ਚਾਚੂ ਨੂੰ ਛੱਡਣ ਚੱਲਾਂ ਮੈਂ
ਕਿੱਥੇ?
ਨਹਿਰ ਤੇ।
ਗੇੜਾ ਲਾਉਣ ਚੱਲੇ? ਮੈਨੂੰ ਵੀ ਭੇਜ ਦੇ ਨਾਲ।
ਚੱਲ ਜਾ।
ਜਾ ਮੈਂ?
ਨਾ, ਕਾਲਾ ਭੂਤ ਬਣ ਕੇ ਦੇ ਨਹੀਂ।
ਆ ਟੀ ਸ਼ਰਟ ਤੋਂ ਭੈੜਾ ਤੇਰਾ ਰੰਗ ਹੋ ਜਾਣਾ।
ਰਿਹਾ ਹੀ ਨਹੀਂ ਜਾਣਾ ਇਹਦੇ ਕੋਲ।
ਕਿਉਂ, ਏਸੀ ਨਹੀਂ ਚੱਲਦਾ ਗੱਡੀ 'ਚ?
ਗੱਡੀ ਤੇ ਏਸੀ ਚੱਲਦਾ, ਗੱਡੀ ਚੌਵੀ ਘੰਟੇ ਏਸੀ ਥੋੜਾ ਚੱਲਦਾ ਰਹਿਣਾ।
ਚੌਵੀ ਘੰਟੇ ਗੱਡੀ 'ਚ ਥੋੜੀ ਰਹਿਣਾ।
ਤੇ ਜਦੋਂ ਗੱਡੀ ਚੱਲਣੀ, ਇੰਜਨ ਨੇ ਕਿੰਨਾ ਸੇਕ ਮਾਰਨਾ ਇਹ ਵੀ ਦੇਖ। ਦੁਪਹਿਰੇ ਗੱਡੀ ਨਹੀਂ ਚੱਲਦੀ, ਏਸੀ ਕਿੱਥੋਂ ਚਲਾਏਗਾ? ਗੱਡੀ ਖੜੀ ਰਹਿੰਦੀ, ਚੱਲਣੀ ਸ਼ਾਮ ਨੂੰ।
ਦੁਪਹਿਰੇ ਗਰਮੀ ਪਤਾ ਬਾਹਰ ਕਿੰਨੀ ਹੁੰਦੀ ਹੈ? ਦਿਹਾੜੀ ਬਾਹਰ ਰਹਿ ਕੇ ਦੇਖ, ਇੱਕ ਦਿਨ ਏਸੀ ਤੋਂ ਬਿਨਾਂ ਰਹਿ ਕੇ ਦੇਖ, ਘਰੇ ਹੀ ਨੀ ਤੂੰ ਰਹਿ ਸਕਦਾ।
ਹਾਂ, ਤੁਸੀਂ ਤਾਂ ਹੁਣ ਹੀ ਕਰੀ ਫਿਰਦੇ ਹੋ ਵੀਹ ਦੇ ਟੈਂਪਰੇਚਰ, ਜਦੋਂ ਗਰਮੀ ਪੈਣੀ ਉਦੋਂ ਦੇਖਿਓ।
ਵੀਹ ਤੇ ਥੋੜੀ, ਚੌਵੀ ਤੇ ਆ।
ਤੁਸੀਂ ਚੌਵੀ ਤੇ ਆ ਗਈ, ਵਾਹ, ਪਹਿਲਾਂ ਸੋਲਾਂ ਦੀ ਕੀਤਾ ਸੀਗਾ।
ਚੌਵੀ ਤੇ
ਪਹਿਲਾਂ ਰਿਮੋਟ ਚੱਲਦਾ ਨਹੀਂ ਸੀ, ਡਰ ਲੱਗਦਾ ਸੀ।
ਤਾਂ ਚੱਲਦਾ ਨਹੀਂ ਸੀ ਤਾਂ
ਇਹਦਾ ਬਸ ਜਿੱਥੇ ਦੇਖੋ ਲੇਟ ਜਾਂਦਾ।
ਤੇ ਫੇਰ ਕੀ ਹੈ ਨਿਸ਼ਾਨੀ ਆ? ਦੱਸੋ, ਏਟੀਐਮ ਚਲਾਣੇ ਆ।
ਲੈ ਚਲਾਵਾਂ, ਪਿੰਨ ਦੱਸ।
ਪਿੰਨ ਦਾ ਹਜੇ ਨਹੀਂ।
ਮੈਨੂੰ ਹੁੰਦਾ ਚਲਾਉਣਾ, ਮੈਂ ਲਵੀ ਵੀਰੇ ਦਾ ਚਲਾ ਕੇ ਆਇਆ ਸੀ। ਮਮਾ ਕਿੱਦਾਂ ਚਲਾਈਦਾ ਦੱਸਿਓ ਮਾੜਾ ਜਿਹਾ।
ਓਏ, ਐਸ ਬੀ ਆਈ ਚ ਖਲਵਾਣਾ।
ਚੱਲ ਐਸ ਬੀ ਆਈ ਦੇ ਏਟੀਐਮ।
ਓਏ ਨਹੀਂ, ਖਲਵਾਣਾ ਮੈਂ ਕਿਹਾ।
ਸਾਰਿਆਂ ਚ ਲੱਖ ਲੱਖ ਰੁਪਈਆ ਸੁਲਤਾਨ ਦੇ।
ਉਹ ਬਸ ਲੱਖ ਲੱਖ ਹੋਵੇ ਸੁਲਤਾਨ ਇੱਥੇ ਹੋਵੇ।
ਸੁਲਤਾਨ ਨੇੜੇ ਨਾ ਲੱਗੇ।
ਜਿਹੜਾ ਆਹ ਆਹ ਕਾਰਡ ਹੁੰਦਾ ਨਾ ਇੱਕ, ਉਹਦੇ ਨਾਲ ਕ੍ਰੈਡਿਟ ਕਾਰਡ ਦੇ ਉੱਤੇ ਹੁੰਦੇ ਆ, ਪਰ ਤੇਰੇ ਦੋਨੇ ਆਹ ਡੈਬਿਟ ਕਾਰਡ।
ਡੈਬਿਟ ਹੀ ਆ।
ਉਹੀ ਗੱਲ ਸੁਣ, ਪਤਾ ਕੀ ਕਰ, ਇਹਦੇ ਉੱਤੇ ਅੱਜ ਕੱਲ ਟੱਪੇ ਚੱਲੇ ਆ ਨਾ, ਦੇਖਿਆ ਨਾ ਕੀ ਕਰਦੇ ਕਿਹੜਾ?
ਲੈਮੀਨੇਸ਼ਨ ਆਫ ਗੂਗਲ ਆਏ
ਹਾਂ, ਅਮਰੀਕਨ ਜਿਹੜਾ ਅਮਰੀਕਨ ਵਾਲਾ ਕਾਰਡ ਨਹੀਂ ਹੁੰਦਾ ਕਾਲਾ ਕਾਲਾ, ਉਹਦੀ ਲੈਮੀਨੇਸ਼ਨ ਕਰਾ ਦੇ।
ਇੱਕ ਬੰਦੇ ਕੋਲ ਇੱਕ ਦਿਨ ਉਹ ਨਾ ਪਤਾ ਨਹੀਂ ਧੋਖੇ ਨਾਲ ਕੀ ਕਰਦਾ ਸੀ ਏਟੀਐਮਾਂ ਦਾ, ਸਤਾਹਠ ਏਟੀਐਮ ਫੜੇ,
ਹੈ
ਸਤਾਹਠ ਏਟੀਐਮ।
ਕੱਲੇ ਕੱਲੇ ਬੈਂਕ ਦੇ ਸਤਾਹਠ।
ਸਟਾਰਟ ਕਿੰਨੇ ਹੁੰਦੇ ਆ? ਸੱਠ ਸੱਤ।
ਮੈਨੂੰ ਨਿਊਜ਼ ਦਾ ਉਹ ਲਿੰਕ ਜਾਂ ਪਤਾ ਨਹੀਂ, ਸਤਾਹਠ ਬੈਂਕਾਂ ਦੇ ਖਨੀ ਏਟੀਐਮ ਆਏ ਵਿਛਾਏ ਹੋਏ ਸੀ ਖਨੀ, ਇੱਕ ਸੌ ਕਿੰਨੇ ਪਤਾ ਨਹੀਂ ਆਏ ਸੀਗੇ।
ਹਾਂ, ਇੰਨੇ ਏਟੀਐਮ ਦਾ ਕੀ ਕਰਦਾ
ਚੋਰੀ ਕਰਦੇ ਪੈਸਿਆਂ ਦੀ।
ਹਾਂ, ਦੋ ਬੰਦੇ ਫੜੇ ਸੀ।
ਉਹ? ਮੇਰੇ ਕੋਲ ਦੋਵਾਂ ਮੈਂ ਤਾਂ ਕਮਲਾ ਪੈ ਰਹਿਣਾ। ਹਾਂ, ਫਿਰ ਨਹਾ ਲਈ?
ਨਾਤੀ ਸੀ।
ਉਹਦੇ ਨੀਲ ਪਾਤਾ ਨਸਾਂ ਦੇ
ਨਹੀਂ, ਚੰਦਰ ਬਿੰਦੂ ਆ ਉਹ। ਤੂੰ ਨਹਾਉਂਦਾ ਨਹੀਂ, ਤੇਰੀ ਮੈਲ ਲੱਗ ਜਾਂਦੀ, ਨੀਲ ਨੂੰ ਨਹੀਂ ਪੈਂਦੇਗੇ।
ਚੰਦਰ ਬਿੰਦੂ ਲੱਗਿਆ ਵੇ।
ਚੰਦਰ ਬਿੰਦੂ।
ਇਹ ਇਹ ਇੰਨਾ ਹੀ ਆ ਬਸ, ਇਹ ਨਹਾਉਂਦੀ ਨਹੀਂ, ਆਈ ਕੱਪੜੇ ਬਦਲ ਲੈਂਦੀ। ਇਹ ਨਹਾ ਲੈਂਦਾ, ਇਹ ਕੱਪੜੇ ਨਹੀਂ ਬਦਲਦਾ, ਉਹ ਵੀ ਪਾ ਲੈਂਦਾ ਵਾ।
ਆਹ ਕੱਪੜੇ ਬਦਲਦਾ ਮੈਂ ਤੁਹਾਨੂੰ ਦੇਖਦੇ ਵੀ ਆ।
ਇਹ ਫਰਕ ਦੋਨਾਂ ਚ ਇੰਨਾ ਹੀ ਆ ਵੀ ਨਾ ਉਹ ਕੱਪੜੇ ਨਹੀਂ ਬਦਲਦਾ ਹੈਗਾ, ਨਹਾ ਕੇ ਉਹੀ ਕੱਪੜੇ ਪਾ ਲੈਂਦਾ।
ਇਹ ਉੱਤੋਂ ਤੋਂ ਡਰੈਕਲਿੰਗ ਕਰ ਲੈਂਦੀ ਹੈ।
ਇਹ ਬਸ ਨਹਾਉਂਦੀ ਨਹੀਂ, ਇਹ ਕੱਪੜੇ ਬਦਲ ਲੈਂਦੀ ਹੈ।
ਨਹੀਂ ਹੈ ਗਾਇਸ, ਮੈਂ ਨਾਨੀ ਹੈ, ਕੱਪੜੇ ਵੀ ਬਦਲਦੀ ਹੈ।
ਕਦੇ ਦੇਖਿਆ ਨਾ ਆਂਦੀ ਨੂੰ।
ਕਹਿੰਦਾ ਤਾਂ ਕਹਿੰਦਾ ਤਾਂ ਉਹ ਵੀ ਪਿਆ ਵਾ।
ਮੈਂ ਸਹੀ ਬੋਲੀ ਹਾਂ ਨਾ? ਮੈਂ ਸਹੀ ਬੋਲੀ, ਤੁਸੀਂ ਸਮਝ ਗਏ ਹੋਵੋਗੇ, ਹੋਰ ਕਿਤੇ ਮੈਂ ਕੁਝ ਗਲਤ ਤਾਂ ਨਹੀਂ ਬੋਲੀ ਜਾਂਦੀ, ਕਿਉਂਕਿ ਮੇਰਾ ਦਿਮਾਗ ਨਾ ਘੁੰਮੀ ਜਾਂਦਾ।
ਨਹੀਂ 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 ਸਹੀ ਬੋਲਿਓ।
ਆ ਦੇਖੋ, ਆਇਆ ਨਹੀਂ ਮੈਨੂੰ ਮੈਸੇਜ।
ਤਾਂ ਚਲੋ ਦੋਸਤੋ, ਦੇ ਏਟੀਐਮ ਚਲਾ ਲਈਏ, ਫਿਰ ਤੁਹਾਨੂੰ ਆਪਾਂ ਮਿਲਦੇ ਆਂ।
ਸੁਖ ਹੋਏ ਸਗਲੇ ਦੂਖ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਜ਼, ਤਾਂ ਦੋਸਤੋ ਪਾਠ ਆਪਾਂ ਸਮਾਪਤੀ ਹੋ ਗਈ ਆ। ਮੇਰਾ ਹੱਸਣ ਨੂੰ ਗਾਇਜ਼, ਹੱਸਣ ਦਾ ਪਤਾ ਕਿਉਂ ਜੀ ਕਰ ਰਿਹਾ? ਇੱਧਰ ਦੇਖੋ, ਸੂਬਾ ਸੂਬਾ ਹੀ ਲੱਗਦਾ ਸਰਹੰਦ ਵਾਲਾ।
ਹਾਏ ਬੇ, ਹਾਏ ਮੇਰੇ ਦਰਦ ਵੀ ਕਿੰਨੀ ਉਹ ਭੈੜੀ ਨਿਕਲੀ।
ਗਾਇਜ਼, ਹੁਣ ਤਾਂ ਪਰਨਾ ਤਾਰ ਤੋਂ ਪਹਿਲਾਂ ਸੂਬਾ ਹੀ ਲੱਗਦਾ ਸੀ। ਇੱਕ ਉਹ ਤੇ ਇੱਕ ਮੂੰਹ ਤੇ ਉਹੀ ਦਾੜੀ ਮੁੱਛ ਨਹੀਂ ਆਈ, ਉੱਤੋਂ ਨੇ ਜਿਹੜੀ ਚੁੰਝ ਨਹੀਂ ਹੁੰਦੀ, ਦੇਖਿਓ ਜਿਵੇਂ ਐਂ ਕਰਕੇ ਐ ਵਧਾਈ ਹੋਈ ਅੱਗੇ।
ਪੂਰਾ ਭਰਨਾ।
ਮੈਂ ਕਿਹਾ ਸੂਬਾ ਹੀ ਲੱਗਦਾ ਸਰਹੰਦ ਵਾਲਾ। ਤੁਸੀਂ ਦੇਖਿਆ ਨਾ ਦੋਸਤੋ, ਸਾਡੇ ਨਾਲ ਮੇਰੇ ਨਾਲ ਸਾਰੀਆਂ ਆਈਟਮਾਂ ਹੀ ਜੁੜੀਆਂ ਨੇ।
ਏਦਾਂ ਹੀ ਆ ਫਿਰ।
ਆ ਮੈਂ ਕੋਈ ਚੱਜ ਦਾ ਬੰਦਾ ਨਹੀਂ ਨਾ ਮੇਰੇ ਨਾਲ।
ਤੂੰ ਆਪ ਹੀ ਚੱਲਦਾ।
ਅਸੀਂ ਐ ਤਾਂ ਹੈਗੇ ਆ ਚੱਜ ਦੇ,
ਉਹ ਇੰਨਾ ਰਗਿਆਂ ਦੀ ਗੱਲ ਕਰਦੇ।
ਸਾਡੇ ਨਾਲ ਤੂੰ ਨਹੀਂ ਜੁੜਦਾ, ਸੀ ਚੱਜ ਦੇ ਹਨਾ।
ਹਾਂਜੀ,
ਲੈ ਤੁਹਾਡੇ ਨੇ ਤਾਂ ਜੁੜਿਆ ਹੋਇਆ। ਹੁਣ ਮੈਂ ਫੈਵੀਕੋਲ ਲਾ ਲਾਂ, ਅੰਬੂਜਾ ਸੀਮੈਂਟ ਕਿਹੜੀ ਕੀ ਕਿੱਦਾਂ ਕਹਿੰਦੇ ਹੁੰਦੇ ਆ ਉਹ?
ਅੰਬੂਜਾ ਸੀਮੈਂਟ।
ਇਹ ਮੈਂ ਐਡ ਭੁੱਲ ਗਿਆ। ਮਮਾ, ਸਬਜ਼ੀ ਕੀ ਬਣਾਉਂਗੇ?
ਹਾਏ, ਪਤਾ ਨਹੀਂ ਕਿਉਂ ਮੇਰੇ ਆ ਹੱਸਦੇ ਨਾ ਪਤਾ ਨਹੀਂ ਕੀ ਵਲ ਜਾ ਪੈ ਗਿਆ ਇੱਥੇ, ਪਿੱਛੇ ਨੂੰ ਦਰਦ ਆਈ।
ਓਏ ਚਲ ਕੋਈ ਨਾ। ਇੱਧਰ ਮੈਂ ਰੀਤ ਦੀ ਗੱਲ ਕਰਨ ਲੱਗਾ ਦੋਸਤੋ। ਮੈਂ ਕਿਹਾ ਅੰਬੂਜਾ ਸੀਮੈਂਟ ਦੀ ਐਡ ਕਹਿੰਦੀ ਕਹਿੰਦੀ ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ, ਤਾਂ ਘੜੀ ਦੀ ਆ
ਨਹੀਂ, ਵਾਸ਼ਿੰਗ ਪਾਊਡਰ ਨਿਰਮਾ, दूध की सफेदी ਨਿਰਮਾ
ਵਾਸ਼ਿੰਗ ਪਾਊਡਰ
ਨਿਰਮਾ ਸੇ ਆਏ ਰੰਗੀਨ ਕਪੜਾ ਖਿਲ ਖਿਲ ਜਾਏ, ਪਸੰਦ ਨਿਰਮਾ
ਸੇ, रंगीन कपड़े भी खिले खिले जाए, सबकी पसंद ਨਿਰਮਾ, ਵਾਸ਼ਿੰਗ ਪਾਊਡਰ ਨਿਰਮਾ ਨਿਰਮਾ।
ਨਿਰਮਾ।
ਫਿਰ ਜਦੋਂ ਐ ਨਿਰਮਾ ਕਹਿੰਦੇ ਨੇ ਨਾ, ਪੀਲੀ ਜੀ ਫਰਾਕ ਵਾਲੀ ਕੁੜੀ ਨਿਰਮੇ ਦੇ ਪੈਕਟ ਤੇ ਐ ਖੜ ਜਾਂਦੀ ਸੀ ਉੱਡ ਕੇ ਜੇ।
ਉੱਡ ਕੇ
ਹੈ ਨਿਰਮਾ ਵਾਸ਼ਿੰਗ ਪਾਊਡਰ ਨਹੀਂ ਮਿਲਦਾ? ਮਿਲਦਾ ਵਾ,
ਮਿਲਦਾ
ਆਪਾਂ ਲੈ ਕੇ ਤੁਹਾਨੂੰ ਲੈ ਕੇ ਤੁਹਾਨੂੰ
ਮਿਲਦਾ। ਹੁਣ ਉਹਦੀ ਜਾਣੀ ਉਹ ਪੈਕਿੰਗ ਚੇਂਜ ਕਰਤੀ, ਹੁਣ ਪੈਕਿੰਗ ਚੇਂਜ ਕਰਤੀ ਆ।
ਚਿੱਟਾ ਉਹ ਪਾਇਆ ਹੁੰਦਾ ਆਂਟੀ ਉਹਨੇ।
ਜਦ ਅਸੀਂ ਦੇਖਦੇ ਹੁੰਦੇ ਨਾ, ਉਦੋਂ ਕੱਚੀ ਪੀਲੀ ਜੀ ਫਰਾਕ ਪਾਈ ਹੁੰਦੀ ਸੀ।
ਅੱਛਾ, ਹੁਣ ਚਿੱਟਾ ਪਾ ਕੇ ਰੱਖਦੀ ਆ।
ਅੱਛਾ, ਉਹ ਫਿਰ ਨਿਰਮਾ ਜ਼ਿਆਦਾ ਤੇਜ਼ ਹੋ ਗਿਆ ਨਾ ਹੁਣ।
ਆਯੁਸ਼ ਕੀ ਕਰੇ? ਓਏ ਪਵਨ ਤਾਂ ਬੁੱਕ ਲੈ ਕੇ ਰੱਖ ਲਈ।
ਕਿਹੜੀ ਆਹ ਵਾਲੀ?
ਉਹਨੇ ਪੀਲਾ ਰੰਗ ਡਾਲਦਾ, ਚਿੱਟਾ ਹੋ ਗਿਆ ਉਹ।
ਹਾਂ, ਕੀ ਕਹਿੰਦੇ ਆ, ਮੂਵੀ ਦੇਖਦੇ ਆ ਚਿੱਟੇ ਪਰਦੇ ਤੇ ਉਹ ਵਾਲੀ ਮੂਵੀ ਬਣ।
ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਰੁਕ ਕੇ ਮਿਲਦੇ ਆਂ। ਅੱਜ ਦਾ ਵਲੋਗ ਲੰਬਾ ਜਾਊਗਾ ਮੈਨੂੰ ਲੱਗਦਾ।
ਸੋ ਗਾਇਸ, ਮੈਂ ਨਾ ਆਹ ਹੱਥ ਲਿਖਿਆ ਹੋਇਆ ਮੰਮਾ, ਤੇ ਇੱਕ ਮਿੰਟ ਰੁਕੋ ਗਾਇਸ, ਮੈਂ ਟੱਕ ਲਾ ਮਾੜਾ ਜਿਹਾ, ਮੰਮਾ ਨੂੰ ਪਤਾ ਲੱਗ ਜਾਣਾ ਨਹੀਂ ਤਾਂ। ਸੋ ਗਾਇਸ, ਮੈਂ ਇੱਥੇ ਲਿਖਿਆ ਹੋਇਆ ਮੰਮਾ, ਤੇ ਤੁਸੀਂ ਦੇਖ ਸਕਦੇ ਹੋ ਇਹ ਮੈਂ ਕੀਤਾ ਹੈ ਥੋੜਾ ਜਿਹਾ ਰੈਪ, ਮੰਮਾ ਨੂੰ ਪਤਾ ਨਹੀਂਗਾ।
ਓਏ ਅਗਲੀ ਫਿਰਦਾ ਪੱਟੀ ਬੰਨ੍ਹਦੇ ਆਪਣੇ।
ਮੰਮਾ, ਆ ਖੋਲਿਓ ਮਾੜਾ ਜਿਹਾ।
ਇਹ ਚ ਕੀ ਕਰਿਆ ਵਾ?
ਖੋਲੋ।
ਮੈਨੂੰ ਪਤਾ ਹੈ ਕਿ ਤੂੰ ਕੁਛ ਲਿਖਿਆ ਵਾ।
ਹਾਂ,
ਇਦਾਂ ਰੁਕ ਜਾ।
ਵਾਹ, ਮਾ ਮਾ ਜਾਂ ਮਾ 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 ਮਾ
ਉਹ ਗਾਣਾ ਤਾਂ ਲਗਾ
ਮੰਮਾ ਲਿਖਿਆ ਮੰਮਾ।
ਪੰਜਾਬ ਵਰਮਾ,
ਮਾਂ ਲਿਖਿਆ ਕੱਲਾ ਮਾਂ।
ਹਾਂ,
ਮੰਮਾ ਦਾ ਲਾਟੂ ਆ ਇਹ, ਮੰਮਾ ਦੀ ਲਾਡਲੀ
ਪੰਜਾਬ ਵਰਮਾ।
ਮਾਂ ਲਿਖਿਆ।
ਜਾਨ ਆਈ। ਜੇ ਤੇ ਮੰਮਾ ਛੱਡ ਕੇ ਚਲੇ ਗਏ ਕਿੱਦਾਂ ਕਰਾਂਗੇ?
ਆ ਖਾ।
ਅੱਛਾ ਨਹੀਂ, ਮੈਂ ਨਹੀਂ ਮੈਂ ਨਹੀਂ ਜਾਂਦੀ ਕਿ ਤੂੰ ਤਾਂ ਜਾਏਂਗੀ ਨਾ।
ਬੋਲੇਗਾ।
ਮੈਂ ਤਾਂ ਜਦੀ ਸਟੇਟਮੈਂਟ ਬਦਲਦੀ, ਮੈਂ ਨਹੀਂ ਜਾਂਦੀ, ਤੂੰ ਤਾਂ ਜਾਏਂਗੀ ਨਾ।
ਹਾਂ, ਮੈਂ ਤਾਂ ਜਾਊਂਗਾ।
ਹਾਂ, ਮੈਂ ਤਾਂ ਜਾਊਂਗੀ। ਜੇ ਕਿਤੇ ਢੀਠ ਆ, ਕਹਿੰਦੀ ਹਾਂ ਮੈਂ ਜਾਊਂਗੀ। ਸ਼ਰਮ ਹੀ ਨਹੀਂ ਹੈਗੀ ਪਰ।
ਤਾਂ ਦੋਸਤੋ, ਮੰਮਾ ਅੱਜ ਟਾਈਮ ਨਹੀਂ ਲੱਗੇ ਨੇ ਰੋਟੀਆਂ ਬਣਾਉਣ ਤੇ ਆਹ ਦੋਨੇ ਜਣੇ ਗਿੱਧਾ ਪਾਈ ਜਾਂਦੇ ਨੇ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ।
ਨਾ ਵੀ ਮੈਂ ਤਾਂ ਭੰਗੜਾ ਪਾਉਂਦਾ ਸੀ।
ਤੂੰ ਗਿੱਧਾ ਪਾਉਂਦਾ ਪਿਆ ਸੀਗਾ, ਬੋਲੀ ਵੀ ਪਾਈ ਨਾ ਮੈਂ।
ਮੈਂ ਨੱਚਦੀ, ਮੈਂ ਨੱਚ, ਮੈਂ ਨੱਚਦੀ।
ਸ਼ੁਕਰ ਅੱਜ ਸਾਡੇ ਘਰੇ ਟਾਈਮ ਨਾਲ ਰੋਟੀ ਪੱਕਣ ਲੱਗੀ।
ਭੁੱਖ ਤਾਂ ਲੱਗੀ ਨਹੀਂ, ਭੁੱਖ ਹੁਣ।
ਮੈਨੂੰ ਨਹੀਂ ਪਤਾ ਤੁਸੀਂ ਚਾਹੇ ਖਾਓ ਚਾਹੇ ਨਾ ਖਾਓ, ਮੈਂ ਪਕਾ ਕੇ ਰੱਖ ਦੇਣੀਆਂ ਨੇ। ਅੱਧੀ ਰਾਤ ਕਰ ਦਿੰਦੇ ਰੋਟੀਆਂ ਨੂੰ।
ਨੰਨੇ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ।
ਠੀਕ ਹੈ, ਤੇ ਨੱਚੀ ਜਾ ਫਿਰ, ਸਾਨੂੰ ਕੀ ਦੱਸਦੀ ਆ?
ਨੱਚਣਾ ਬੰਦ ਕਰਕੇ ਲੰਗਰ ਖਾ ਲਓ।
ਲੰਗਰ ਖਾ ਲਾ
ਮੈਂ ਤੇਰੇ ਨਾਲ ਖਾਊਂਗਾ।
ਤੇ ਆਹ ਦੋਸਤੋ, ਮੈਂ ਰੋਟੀ ਲਿੱਤੀ ਆ ਖਾ ਤੇ ਹੁਣ ਮੰਮਾ ਹੁਣੀ ਖਾਂਦੇ ਪਏ ਨੇ।
ਮੰਮਾ ਨੇ ਸੈਲਡ ਤਾਂ ਕੱਟ ਦਿੰਦਾ ਆਲੂ ਪਿਆਜ਼।
ਆਲੂ ਕੱਲ ਤੋਂ ਕੱਟ ਲਾਂਗੇ, ਆਲੂ ਪਏ ਸਾਡੇ, ਤੜਕਾ ਵੀ ਲਾ ਲਾਂਗੇ ਇੱਥੇ ਬੈਠੇ ਬੈਠੇ ਤੁਹਾਡੇ ਮਾੜ ਜਾ। ਮੈਂ
ਨਹੀਂ ਤੇ ਮੇਰਾ ਮਜ਼ਾਕ ਉਡਾਉਂਦੇ ਆ।
ਆਲੂ ਪਿਆਜ਼ ਨਹੀਂ ਕੱਟੇ?
ਮੈਂ ਇਹਨਾਂ ਨੂੰ ਕਹਿਣਾ ਤਾਂ ਸੀਗਾ ਵੀ ਤੁਸੀਂ ਸਲਾਦ ਨਹੀਂ ਕੱਟਿਆ, ਪਿਆਜ਼ ਨਹੀਂ ਕੱਟਿਆ, ਐਵੇਂ ਮੇਰੇ ਮੂੰਹ ਚੋਂ ਆਲੂ ਪਿਆਜ਼ ਨਿਕਲ ਗਏ।
ਆਲੂ ਪਿਆਜ਼ ਖਾਣਾ? ਆਲੂ ਪਿਆਜ਼ ਭੁੰਨ ਕੇ ਕਿ ਏਦਾਂ ਹੀ?
ਦੇਖੋ, ਆਲੂ ਦੇ ਵਿੱਚ ਨੇ, ਪਕੌੜੇ ਦੇ ਵਿੱਚ ਨੇ, ਪਿਆਜ਼ ਵਿੱਚ ਨੇ, ਮਿਰਚਾਂ ਵਿੱਚ ਨੇ।
ਪਿਆਜ਼ ਉਹਦੇ ਵਿੱਚ ਆ, ਮਿਰਚਾਂ ਵਿੱਚ ਆ, ਪਾਣੀ ਵੀ ਪਾਇਆ। ਮੈਂ ਤੁਹਾਡੇ ਦੋਨਾਂ ਸਿਰ ਫੜ ਕੇ ਨਾ ਇੱਕ ਦੂਜੇ ਚ ਮਾਰਨਾ, ਬੜਾ ਘੈਂਟ ਸਟਾਈਲ ਨਾਲ ਬੈਠ ਜਿੱਥੇ ਆਹ ਇੱਕ ਵਾਰੀ ਇੱਥੇ ਦਾ ਰੱਖਣੀ
ਮੈਂ ਨਾ ਮੈਂ ਨਾ ਇਹ ਕਰਕੇ ਦੇਖ ਲਿਆ ਸੀ, ਮੈਂ ਕਿਹਾ ਕੁਛ ਹੈਗਾ ਹੁਣ ਇਹਨਾਂ ਨੇ ਮੇਰੇ ਮੂੰਹ ਆਈ ਕਰਤਾ ਕਰ।
ਕੜੀ ਚੌਲੇ ਚ ਐ ਨਹੀਂ ਸੀ ਕੀਤਾ ਕੂਤਾ ਭਰਾਵਾ। ਅਸੀਂ ਕੜੀ ਚੌਲ ਖਾਂਦੇ ਹੁੰਦੇ ਆਰਾਮ ਨਾਲ ਹੀ ਘੋਲਦੇ ਪਏ ਸੀ, ਐ ਸਿੰਘ ਲੜਾਉਂਦੇ ਸੀ। ਪਾਪਾ ਨੇ ਬਾਜੂ, ਮੈਂ ਕਿਹਾ ਹਾਂਜੀ ਤੇਰੀ ਤੱਥਾ।
ਰੀਤਾ ਇੱਕ ਸਾਈਡ, ਰੀਤਾ ਇੱਕ ਸਾਈਡ ਤੋਂ ਪੀਣਾ, ਚੌਲ ਇੱਧਰ ਕੜੀ। ਮੇਰਾ ਅਸਰ ਪਤਾ ਕਿਆ ਹੈ ਮਮਾ, ਜਿਵੇਂ ਪਾਪਾ ਨੇ ਨਾ ਬੜੇ ਸਟਾਈਲ ਨਾਲ ਇੱਕ ਸਾਈਡ ਚੌਲ ਪਾ ਕੇ ਨਾ ਤੇ ਇੱਕ ਸਾਈਡ ਕੜੀ, ਇਹ ਨਾ ਇਹ ਬੈਠਾ ਵੇ ਦੋਨੋਂ ਇੱਕ ਦੂਜੇ ਸਾਹਮਣੇ ਸਾਹਮਣੇ ਵੀ ਮੇਰੇ ਵੱਲ ਵੀ ਐਵੇਂ ਚੌਲ ਐ ਕੜੀ ਹੈ ਨਾ ਪੂਰੇ ਜਿਹਨੂੰ ਚੱਲ ਸਿਰ ਪੜਾਇਆ ਪੜਿਕ ਯੈਲੋ ਮੈਨ।